ਜਪੁਜੀ ਸਾਹਿਬ ਪੜ੍ਹਿਆ ਸੀ ਭਾਈ ਗੋਪਾਲਾ ਜੀ ਨੇ। ਅੱਗੇ ਛੇਵੇਂ ਪਾਤਸ਼ਾਹ ਬੈਠੇ ਸੀ ਤੇ ਮਹਾਰਾਜ ਕਹਿੰਦੇ, ਭੇਟਾ ਕੀ ਦੇਣੀ? ਕਹਿੰਦੇ, ਗੁਰਤਾ ਗੱਦੀ ਦੇ ਦਈਏ, ਆਖੋ ਵਾਹਿਗੁਰੂ। ਅੱਜ ਅਸੀਂ ਡੁੱਬੇ ਪਤਾ ਕਿਉਂ? ਜਿੰਨੇ ਤੇ ਬਾਣੀ ਦੀ ਗੱਲ ਕਰਨੀ, ਪਾਠੀ ਸਿੰਘ 48 ਘੰਟੇ ਪਾਠ ਕਰਦੇ, ਦੇਣਾ ਤੇ ਉਹਨਾਂ ਨੂੰ ਚਾਹੀਦਾ 7 ਲੱਖ। ਜਿੰਨਾ 48 ਘੰਟੇ ਪਾਠ ਕੀਤਾ, 7 ਲੱਖ ਚਾਹੀਦੀ ਭੇਟਾ। ਤੇ ਜਿੰਨੇ 1 ਘੰਟਾ ਗੰਦੇ ਗੀਤ ਗਾਉਣੇ, ਉਹਨੂੰ ਚਾਹੀਦਾ 7100 ਰੁਪਈਆ ਨਾ। ਉਲਟ ਹੁੰਦਿਆ ਕੰਮ। ਜਿੰਨਾ 48 ਘੰਟੇ ਬੰਦਗੀ ਭਗਤੀ, ਲੋਕਾਂ ਦੇ ਧੀਆਂ ਪੁੱਤ ਬਚਾਉਣੇ, ਉਹਨਾਂ ਨੂੰ 48 ਘੰਟਿਆਂ ਦਾ 7100, ਤੇ ਜਿਨ੍ਹਾਂ ਨੇ ਗੰਦ ਪਾਤਾ ਉਹਨਾਂ ਨੂੰ 7 ਲੱਖ। ਤੇ ਮੁੜ ਕੇ ਕਹਿੰਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ। ਇਹਨਾਂ ਦੀ ਉੱਚੀ ਨਹੀਂ, ਇਹਨਾਂ ਦੀ ਗਿੱਟਿਆਂ 'ਚ, ਆਖੋ ਸਤਨਾਮ ਸ੍ਰੀ। ਜੇ ਸਾਡੀ ਮੱਤ ਉੱਚੀ ਹੁੰਦੀ ਤੇ ਅੱਜ ਸਾਡੇ ਬੱਚੇ ਨਸ਼ੇ ਨਾ ਕਰਦੇ, ਸਾਡੀਆਂ ਧੀਆਂ ਬੇਪਤ ਨਾ ਹੁੰਦੀਆਂ। ਅਸੀਂ ਧਿਆਨ ਨਹੀਂ ਦਿੱਤਾ। ਜਿਹੜੀ ਚੀਜ਼ ਨੂੰ ਪ੍ਰਮੋਟ ਕਰਨਾ ਸੀ, ਜੇ ਕੀਰਤਨ ਦਾ ਖਿਆਲ ਰੱਖਿਆ ਹੁੰਦਾ ਤੇ ਦਲੇਰ ਮਹਿੰਦੀ ਅੱਜ ਹਜ਼ੂਰੀ ਰਾਗੀ ਹੋਣਾ ਸੀ, ਆਖੋ ਸਤਨਾਮ। ਉਹ ਆਪ ਦੱਸਦੇ ਆ।